ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਕੋਲ ਲੱਗੇ ਦਰਖਤਾਂ ਦੀ ਸੁਰੱਖਿਆ ਦੇ ਮਾਮਲੇ ਵਿੱਚ ਆਇਆ ਨਵਾਂ ਮੋੜ, ਚੁੱਪ ਚੁਪੀਤੇ ਦਰਖਤਾਂ ਦੀ ਕਟਾਈ ਦਾ ਭੇਦ ਹੋਇਆ ਜਗਜ਼ਾਹਰ। ਮੋਰਚੇ ਦੇ ਆਗੂਆਂ ਨੇ ਪੱਤਰਕਾਰਾਂ ਸਾਹਮਣੇ ਦਿਖਾਏ ਕੱਟੇ ਹੋਏ ਦਰਖਤ। ਵਣ ਵਿਭਾਗ ਆਇਆ ਹਰਕਤ ਵਿੱਚ, ਪੱਤਰ ਰਾਹੀਂ ਮੁੱਖ ਵਣਪਾਲ ਹਿਲਸ ਨੂੰ ਇੱਕ ਮਹੀਨੇ ਅੰਦਰ ਰਿਪੋਰਟ ਭੇਜਣ ਦੇ ਦਿੱਤੇ ਨਿਰਦੇਸ਼। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਗਮਾਡਾ ਅਧਿਕਾਰੀ ਦਾ ਨਹੀਂ ਕੀਤੀ ਜਾਵੇਗੀ ਗਲਤ ਕਟਾਈ ਵਾਲਾ ਬਿਆਨ ਨਿਰਾ ਝੂਠ ਦਾ ਪਲੰਦਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਪੰਜਾਬ ਅੰਦਰ ਦਰਖਤਾਂ ਦੇ ਕਟਾਈ ਤੇ ਹਰ ਪੰਜਾਬੀ ਫਿਕਰਮੰਦ ਹੈ। ਚੰਡੀਗੜ੍ਹ ਵਿੱਚ ਕਿਸੇ ਦਰਖਤ ਨੂੰ ਕੱਟਣਾ ਸਖਤ ਮਨਾ ਹੈ ਤੇ ਅਜਿਹਾ ਕਰਨ ਤੇ ਪ੍ਰਸ਼ਾਸਨ ਸਖਤ ਐਕਸ਼ਨ ਲੈਂਦਾ ਹੈ। ਪਰ ਨਾਲ ਲੱਗਦੇ ਸ਼ਹਿਰ ਮੋਹਾਲੀ ਵਿੱਚ ਧੜਾਧੜ ਵੱਡੀਆਂ ਇਮਾਰਤਾਂ ਬਣ ਰਹੀਆਂ ਹਨ ਤੇ ਬਾਗਾਂ ਦੇ ਦੇਸ਼ ਨੂੰ ਬੰਜਰ ਬਣਾਇਆ ਜਾ ਰਿਹਾ ਹੈ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਕੋਲ ਇੱਕ ਮਾਲ ਬਣਨ ਜਾ ਰਿਹਾ ਹੈ, ਜਿਸ ਦੇ ਲਈ ਉਸ ਜ਼ਮੀਨ ਨੂੰ ਚਾਰੋਂ ਪਾਸੇ ਤੋਂ ਕਵਰ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਪਰ ਐਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਆਗੂਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਵਾਤਾਵਰਣ ਪ੍ਰੇਮੀਆਂ ਨੇ ਇਸ ਬਾਰੇ ਪੰਜਾਬ ਸਰਕਾਰ ਤੇ ਨੈਸ਼ਨਲ ਗਰੀਨ ਟ੍ਰਿਬਿਊਨਲ ਨੂੰ ਦਰਖਾਸਤਾਂ ਭੇਜੀਆਂ ਹਨ। ਅੱਜ ਪ੍ਰੈਸ ਦੇ ਸਾਹਮਣੇ ਆਗੂਆਂ ਨੇ ਕੱਟੇ ਹੋਏ ਦਰਖਤਾਂ ਦੀ ਜਾਣਕਾਰੀ ਦਿੱਤੀ ਤੇ ਈਓ ਗਮਾਡਾ ਵੱਲੋਂ ਕੀਤੀ ਗਈ ਪੁਸ਼ਟੀ ਤੇ ਸਵਾਲੀਆ ਨਿਸ਼ਾਨ ਲਗਾਏ। ਉਨ੍ਹਾਂ ਗਮਾਡਾ ਨੂੰ ਅਪੀਲ ਕੀਤੀ ਕਿ ਵਿਭਾਗ ਦੇ ਨਜ਼ਦੀਕ ਦਰਖਤਾਂ ਦੀ ਕਟਾਈ ਸ਼ਰੇਆਮ ਹੋ ਰਹੀ ਹੈ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਵਣ ਵਿਭਾਗ ਪੰਜਾਬ ਨੂੰ ਭੇਜੀ ਗਈ ਦਰਖਾਸਤ ਤੇ ਕਾਰਵਾਈ ਕਰਦਿਆਂ ਵਣ ਵਿਭਾਗ ਪੰਜਾਬ ਨੇ ਮੁੱਖ ਵਣਪਾਲ ਹਿਲਜ ਨੂੰ ਪੱਤਰ ਰਾਹੀਂ ਇੱਕ ਮਹੀਨੇ ਅੰਦਰ ਕਾਰਵਾਈ ਕਰਕੇ ਰਿਪੋਰਟ ਦੇਣ ਦੇ ਆਦੇਸ਼ ਜਾਰੀ ਕੀਤੇ ਹਨ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਅਸੀਂ ਇੱਕ ਵੀ ਦਰਖਤ ਕੱਟਣ ਨਹੀਂ ਦੇਵਾਂਗੇ। ਈਓ ਗਮਾਡਾ ਨੂੰ ਇਸ ਬਾਰੇ ਸਾਡਾ ਵਫਦ ਮਿਲਿਆ ਤੇ ਉਹਨਾਂ ਨੇ ਕਿਹਾ ਸੀ ਕਿ ਵਿਭਾਗ ਦੇ ਨਿਯਮਾਂ ਤੋਂ ਬਿਨਾਂ ਕੋਈ ਦਰਖਤ ਨਹੀਂ ਕੱਟਿਆ ਜਾਵੇਗਾ, ਪਰ ਅਸੀਂ ਸ਼ਰੇਆਮ ਕੱਟੇ ਦਰਖਤਾਂ ਦੇ ਨਿਸ਼ਾਨ ਉਹਨਾਂ ਨੂੰ ਦਿਖਾ ਸਕਦੇ ਹਾਂ। ਸਰਦਾਰ ਕੁੰਬੜਾ ਨੇ ਕਿਹਾ ਕਿ ਵਣ ਵਿਭਾਗ ਦੀ ਪਹਿਲਕਦਮੀ ਦੀ ਅਸੀਂ ਸ਼ਲਾਘਾ ਕਰਦੇ ਹਾਂ, ਸਾਨੂੰ ਜਲਦ ਕਾਰਵਾਈ ਹੋਣ ਦੀ ਆਸ ਹੋਈ ਹੈ। ਪ੍ਰੈਸ ਨਾਲ ਉੱਘੇ ਸਮਾਜ ਸੇਵੀ ਮਨਜੀਤ ਸਿੰਘ, ਜਸ਼ਨ ਸੰਧੂ, ਪ੍ਰਿੰਸੀਪਲ ਬਨਵਾਰੀ ਲਾਲ, ਮੁਖਤਿਆਰ ਸਿੰਘ, ਮਾਸਟਰ ਪੁਸ਼ਪਿੰਦਰ ਕੁਮਾਰ ਹੀਰਾ ਨੇ ਗੱਲਬਾਤ ਕਰਦੇ ਕੱਟੇ ਜਾ ਰਹੇ ਦਰਖਤਾਂ ਤੇ ਚਿੰਤਾ ਪ੍ਰਗਟਾਈ। ਇਸ ਮੌਕੇ ਸੁਖਜੀਤ ਸਿੰਘ, ਪ੍ਰੋਫੈਸਰ ਗੁਲਾਬ ਸਿੰਘ, ਗੌਰਵ ਕੁਮਾਰ, ਮਨਜੀਤ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਆਗੂਆਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਸਸੀਬੀਸੀ ਮੋਰਚਾ ਜੋ ਸੱਤ ਵਜੇ ਦੀਆਂ ਲਾਈਟਾਂ ਕੋਲੇ ਸਾਡਾ ਚੱਲ ਰਿਹਾ ਹੈ ਪਿਛਲਾ ਲਗਭਗ ਸਵਾ ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਉੱਥੇ ਅੱਜ ਜਿਹੜਾ ਇੱਕ ਸਾਡੇ ਨਾਲ ਮਾਲ ਬਣ ਰਿਹਾ, ਮਾਲ ਕਰਕੇ ਦਰਖਤ ਕੱਟੇ ਜਾ ਰਹੇ ਨੇ। ਦਰਖਤ ਜਿਹੜੇ ਬਰਮ ਦੇ ਦਰਖਤ ਖੜੇ ਨੇ, ਉਹਨਾਂ ਦੀ ਜਿਹੜੀ ਗੈਲਰੀ ਲਾਈ ਹੈ, ਜਿਹੜੀਆਂ ਲਾਈਆਂ ਗਰੀਲਾਂ ਲਾਈਆਂ, ਚਾਦਰਾਂ ਲਾਈਆਂ, ਉਹ ਬਰਮ ਦੀ ਜਗ੍ਹਾ ਵੀ ਨਹੀਂ ਛੱਡੀ। ਜਿਸ ਦੀਆਂ ਅਸੀਂ ਲਿਖਤੀ ਦਰਖਾਸਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ, chief secretary Punjab, S S P Mohali, D C Mohali ਤੇ ਵਣ ਵਿਭਾਗ ਦੇ ਮੰਤਰੀ ਦੇ ਡਾਇਰੈਕਟਰ ਨੂੰ ਦਿੱਤੀਆਂ ਤੇ ਕੱਲ ਪੁੱਡਾ ਗਮਾਡਾ ਦੇ ਈਓ ਸਾਹਿਬ ਨੂੰ ਮਿਲ ਕੇ ਆਏ ਸੀ, ਸਟੇਟ ਅਫਸਰ ਨੂੰ, ਜਿਨ੍ਹਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਕੋਈ ਵੀ ਦਰਖਤ ਕੱਟਿਆ ਨਹੀਂ ਜਾਊਗਾ ਬਿਨਾਂ ਪ੍ਰਵਾਨਗੀ ਦੇ, ਬਿਨਾਂ ਕਿਸੇ ਕਾਇਦਾ ਕਾਨੂੰਨ ਦੇ ਮੁਤਾਬਕ ਹੋਊ ਕਾਰਵਾਈ। ਕੱਲ ਉਹਨਾਂ ਦਾ ਕੰਮ ਵੀ ਰੋਕਤਾ ਸੀ ਕਹਿ ਕੇ ਵੀ ਤੁਸੀਂ ਅੰਦਰ ਜੋ ਮਰਜ਼ੀ ਕਰੋ, ਜਦੋਂ ਤੱਕ ਇਹ ਦਰਖਤ ਬਾਹਰ ਨਹੀਂ ਛੱਡਦੇ ਤੁਸੀਂ ਬਰਮ ਦੇ, ਉਦੋਂ ਤੱਕ ਇਹ ਜਿਹੜਾ ਕੰਮ ਰੋਕਿਆ ਜਾਊਗਾ। ਤੇ ਅੱਜ ਸਾਡੇ ਕੋਲੇ ਮੁਖਤਿਆਰ ਸਿੰਘ ਹੈ, ਇਹ ਕੰਪਨੀ 'ਚ ਦੋ ਸਾਲ ਕੰਮ ਕਰਦਾ ਰਿਹਾ ਮੁਖਤਿਆਰ ਸਿੰਘ ਮੁੰਡਾ। ਕੱਲ ਇਹਨਾਂ ਨਾਲ ਕੋਈ ਕਿਹਾ ਇਹਨਾਂ ਨੂੰ ਵੀ ਤੁਸੀਂ ਇੱਥੇ ਰੱਖਦੇ ਨਹੀਂ, ਨਿਗਾਹ ਨਹੀਂ ਰੱਖਦੇ, ਕੋਈ ਸ਼ੋਰ ਸ਼ਰਾਬਾ ਕੀਤਾ ਇਹਦੇ ਨਾਲ। ਪਰ ਇਹਨੇ ਅੱਜ ਜਾ ਕੇ ਸਾਨੂੰ ਦੱਸਿਆ ਵੀ ਇਹ ਤੁਸੀਂ ਤਾਂ ਦਰਖਤ ਕੱਟਣ ਦੀ ਗੱਲ ਕਰ ਰਹੇ ਅੰਦਰ ਲਏ, ਪਰ ਦਰਖਤ ਤਾਂ ਉੱਥੇ ਚਾਲੀ ਪੰਜਾਹ ਕੱਟੇ ਪਏ ਨੇ, ਜਿਨ੍ਹਾਂ ਦੀਆਂ ਅਸੀਂ ਅੱਜ ਵੀਡੀਓ ਫੋਟੋਆਂ ਤੁਹਾਡੇ ਕੋਲੇ ਦਿਖਾਤੀਆਂ, ਤੁਹਾਨੂੰ ਸਾਰੀ ਪ੍ਰੈਸ ਨੂੰ ਉੱਥੇ ਦਿਖਾਈਆਂ ਗਈਆਂ, ਜਿਨ੍ਹਾਂ ਦੇ ਨੰਬਰ ਵੀ ਇੱਕ ਟਾਹਲੀ ਦਾ ਦਰਖਤ ਹੈਗਾ ਜਿਹਦਾ ਦੋ ਸੌ ਵੀਹ ਨੰਬਰ ਹੈ, ਇੱਕ ਅੰਬ ਦਾ ਦਰਖਤ ਹੈ ਤਿੰਨ ਸੌ ਬਾਹਠ ਨੰਬਰ, ਜਿਹਦਾ ਇੱਕ ਟਾਹਣਾ ਬਹੁਤ ਮੋਟਾ, ਜਿਹੜੇ ਹੈਗੇ ਵੱਢੇ ਪਏ ਨੇ। ਤੇ ਦਰਖਤਾਂ ਦੀ ਜਿਹੜੀ ਹੈ ਜਦੋਂ ਗੈਲਰੀ ਇਹ ਲੱਗੀਆਂ, ਚਾਦਰਾਂ ਲੱਗੀਆਂ, ਐਂਗਲ ਲੱਗੇ ਨੇ, ਉੱਥੇ ਜੇਸੀਬੀ ਮਸ਼ੀਨ ਗੈਲ ਦਰਖਤ ਪੱਟੇ ਗਏ। ਜਿਹੜੇ ਦਰਖਤ ਪੱਟੇ ਵੇ ਮੁੱਢ ਦਿਖਾਏ ਅਸੀਂ ਵੱਢੇ, ਤਾਂ ਅਸੀਂ ਤਾਂ ਕੱਲ ਲੈ ਕੇ ਗਏ ਸੀ ਉਹਨਾਂ ਕੋਲੇ ਫਰਿਆਦ ਵੀ ਇਹ ਦਰਖਤ ਛੱਡਣੇ ਚਾਹੀਦੇ, ਪਰ ਦਰਖਤ ਵੱਢਣ ਦੀ ਜੇਕਰ ਸਜ਼ਾ ਹੋਵੇ ਉਹਨਾਂ ਦੇ ਖਿਲਾਫ ਅਸੀਂ ਅੱਜ ਜਿਹੜਾ ਕੰਪਨੀ ਦੇ ਖਿਲਾਫ, ਕੰਪਨੀ ਦੀ ਮੈਨੇਜਮੈਂਟ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਪਰਚਾ ਦਰਜ ਹੋਵੇ, ਤਾਂ ਕਿ ਬਿਨਾਂ ਪਰਮਿਸ਼ਨ ਤੋਂ, ਬਿਨਾਂ ਮਨਜ਼ੂਰੀ ਤੋਂ ਜੇ ਕੋਈ ਦਰਖਤ ਵੱਢਦਾ, ਚਾਹੇ ਉਹ ਕੰਪਨੀ ਕਿੱਥੋਂ ਹੀ ਹੋਵੇ, ਲੋਕਲ ਹੋਵੇ, ਬਾਹਰੋਂ ਹੋਵੇ, ਉਹ ਕੰਪਨੀ ਦੇ ਖਿਲਾਫ ਜਿਹੜੀ ਕਾਰਵਾਈ ਸਖਤ ਤੋਂ ਸਖਤ ਹੋਵੇ, ਤਾਂ ਕਿ ਮੁੜ ਕੇ ਕੋਈ ਦਰਖਤ ਜਿਹੜਾ ਬਿਨਾਂ ਪ੍ਰਵਾਨਗੀ ਦੇ, ਬਿਨਾਂ ਪਰਮਿਸ਼ਨ ਤੇ ਪੱਟਿਆ ਨਾ ਜਾਵੇ। ਮੈਂ ਤੁਹਾਡੇ ਰਾਹੀਂ ਡੀਸੀ ਮੋਹਾਲੀ, ਐਸਐਸਪੀ ਮੋਹਾਲੀ ਤੇ ਈਓ ਪੁੱਡਾ ਨੂੰ, ਜਿੱਥੇ ਕੱਲ ਮਿਲ ਕੇ ਆਏ ਆ ਜੀ ਅਸੀਂ ਈਆ ਈਓ ਗਮਾਡਾ ਨੂੰ ਸੱਚ, ਤੇ ਉਹਨਾਂ ਨੇ ਕਿਹਾ ਸੀ ਵੀ ਕਾਰਵਾਈ ਹੋਊਗੀ, ਪਰ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਆ ਕੇ ਖੁਦ ਮੌਕਾ ਦੇਖ ਸਕਦੇ ਆ, ਨਹੀਂ ਸਾਡਾ ਇਹ ਵੀਡੀਓ ਰਾਹੀਂ ਸਾਰੇ ਦਰਖਤਾਂ ਦੀ ਜਿਹੜੀ ਵੱਢ ਵਢਾਈ ਹੈ ਉਹ ਤੁਸੀਂ ਦੇਖ ਸਕਦੇ ਆ। ਤੇ ਅਸੀਂ ਇਹਨਾਂ ਦੇ ਖਿਲਾਫ ਹੁਣ ਸਖਤ ਤੋਂ ਸਖਤ ਕਾਰਵਾਈ ਮੰਗਦੇ ਹਾਂ। ਜੇਕਰ ਨਹੀਂ ਕਾਰਵਾਈ ਹੋਊਗੀ, ਅਸੀਂ ਅਗਲਾ ਜਿਹੜਾ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਇਹਨਾਂ ਦੇ ਖਿਲਾਫ ਲੋਕ ਸੜਕਾਂ ਤੇ ਵੀ ਜਿਹੜੇ ਵਾਤਾਵਰਨ ਪ੍ਰੇਮੀ ਨੇ, ਚਾਹੇ ਉਹ ਜ਼ਿਲ੍ਹਾ ਮੋਹਾਲੀ ਦੇ ਹੋਣ ਜਾਂ ਪੂਰੇ ਪੰਜਾਬ ਦੇ ਹੋਣ, ਸਾਡੀਆਂ ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਹੈ ਤੁਹਾਡੇ ਰਾਹੀਂ ਵੀ ਆਓ ਇਹ ਦਰਖਤ ਬਚਾਓ, ਜੋ ਸਾਨੂੰ ਬਚਾਉਂਦੇ ਨੇ ਉਹਨਾਂ ਨੂੰ ਵੀ ਅਸੀਂ ਬਚਾਉਣ ਦਾ ਜਿਹੜਾ ਹੋਕਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਮੈਂ ਮੁਖਤਿਆਰ ਸਿੰਘ ਜੀ, ਇਹ ਆਪਣੀ ਫਿਨਿਕਸ ਕੰਪਨੀ ਹੈ ਜਿਹੜੀ ਹੁਣ ਇਹ ਬਣਨ ਜਾ ਰਹੀ ਸੀ। ਇਸ ਕੰਪਨੀ 'ਚ ਮੈਂ ਦੋ ਸਾਲ ਤੋਂ ਮੈਂ ਕੰਮ ਕਰਦਾ ਹੋਇਆ ਤੇ ਮੈਂ ਦੇਖਿਆ ਕਿ ਇਹ ਕਾਫੀ ਸਾਰੇ ਦਰਖਤ ਜੋ ਕਾਫੀ ਟਾਈਮ ਤੋਂ ਬਹੁਤ ਪੁਰਾਣੇ ਨੰਬਰੀ ਦਰਖਤ ਨੇ, ਤਾਂ ਇਹਨਾਂ ਨੇ ਉੱਥੋਂ ਬੈਰੀਕੇਡਿੰਗ ਕਰਦੇ ਹੋਏ ਰਸਤੇ 'ਚੋਂ ਇਹਨਾਂ ਨੇ ਘੱਟੋ ਘੱਟ ਚਾਲੀ ਤੋਂ ਪੰਜਾਹ ਦਰਖਤ ਜੇਸੀਬੀ ਨਾਲ ਇਹਨਾਂ ਨੇ ਕੱਟੇ ਜੀ। ਜੋ ਚੀਜ਼ ਇਹਨਾਂ ਨੂੰ ਨਹੀਂ ਪਤਾ ਸੀ, ਇਹਨਾਂ ਨੂੰ ਆ ਕੇ ਮੈਂ ਦੱਸ ਪਾਈ ਉਹ ਦਰਖਤਾਂ ਦੀ, ਤੇ ਇਹਨਾਂ ਨੂੰ ਮੈਂ ਮੌਕਾ ਦਿਖਾਇਆ ਜੀ ਅੱਜ।
ਮੈਂ ਮਾਸਟਰ ਬਨਵਾਰੀ ਲਾਲ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਰਿਜ਼ਰਵ ਚੋਰ ਫੜੋ ਮੋਰਚਾ ਜੋ ਕਿ ਮੋਹਾਲੀ ਫੇਸ ਸੱਤ ਤੇ ਲੱਗਾ ਔਰ ਉਹ ਜਿਹੜਾ ਮਾਲ ਜਿਹੜਾ ਇਹ ਬਣਾ ਰਹੇ ਨੇ ਔਰ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੈ, ਉਹਦੇ ਵਿੱਚ ਕੱਲ੍ਹ ਇਸ ਸੰਬੰਧ ਦੇ ਵਿੱਚ ਅਸੀਂ ਗਮਾਡਾ ਦੇ ਈਓ ਨੂੰ ਮਿਲੇ। ਉਸਨੇ ਕਿਹਾ ਕਿ ਕੋਈ ਵੀ ਬੰਦਾ ਕਿਸੇ ਵੀ ਕਾਰਨ ਤੇ ਇਸ ਦੀ ਇੱਕ ਟਹਿਣੀ ਵੀ ਨਹੀਂ ਕੱਟ ਸਕਦਾ। ਜਦੋਂ ਕਿ ਦੇਖਣ 'ਚ ਇਹ ਆਇਆ ਕਿ ਜਿਹੜਾ ਬੰਦਾ ਇੱਥੇ ਸੁਪਰਵਾਈਜ਼ਰ ਲੱਗਾ, ਉਹਨੇ ਦੱਸਿਆ ਕਿ ਇੱਥੇ ਬਹੁਤ ਸਾਰੇ ਦਰਖਤ ਕੱਟੇ ਗਏ ਨੇ ਔਰ ਉਹ ਦਰਖਤਾਂ ਦੀ ਜਿਹੜੀ ਆ ਜਿਹੜੀ ਆਪਣੀ ਵੀਡੀਓ ਬਣਾਈ ਆ, ਉਹ ਵੀ ਸਾਡੇ ਕੋਲ ਆ। ਅਸੀਂ ਗ੍ਰੀਨ ਟ੍ਰਿਬਿਊਨਲ ਜੋ ਦਿੱਲੀ ਹੈ, ਉਸ ਨੂੰ ਵੀ ਅਪਰੋਚ ਕੀਤਾ ਕਿ ਇਹ ਜਿਹੜਾ ਵਾ ਵਾਤਾਵਰਨ ਪ੍ਰੇਮੀਆਂ ਨੂੰ ਵੀ ਅਪਰੋਚ ਕੀਤੀ ਆ, ਪਰ ਆਓ ਰਲ ਮਿਲ ਕੇ ਦਰਖਤਾਂ ਨੂੰ ਬਚਾਓ। ਪਰ ਫਿਰ ਵੀ ਸਭ ਕੁਝ ਕਰਦੇ ਹੋਏ ਵੀ ਇਹਨਾਂ ਨੇ ਦਰਖਤ ਜਿਹੜੇ ਨੇ ਕੱਟ ਲਏ ਨੇ, ਜਿਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ। ਔਰ ਮੈਂ ਇਹ ਜਿਹੜੀ ਹੈਗੀ ਆ ਕੰਪਨੀ, ਇਹ ਜਿਹੜੀ ਬਾਹਰ ਦੀ ਕੰਪਨੀ ਇੰਡੀਆ ਦੀ ਹੈ ਹੀ ਨਹੀਂ ਔਰ ਇੰਡੀਆ ਨੂੰ ਤਬਾਹ ਕਰਨ ਤੇ ਲੱਗੇ ਨੇ। ਅਸੀਂ ਇਹੋ ਜਿਹੀ ਜਿਹੜੀ ਆ ਤਬਾਹੀ ਨਹੀਂ ਹੋਣ ਦਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਨਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਕਿਸ ਰਾਹ ਤੇ ਤੁਰ ਪਈ ਕਿ ਪਹਿਲਾਂ ਮੱਤੇਵਾੜ ਵਾਲਾ ਜੰਗਲ ਖਤਮ ਕੀਤਾ, ਹੁਣ ਮੋਹਾਲੀ ਦੇ ਵਿੱਚ ਜਿਹੜੇ ਰੁੱਖਾਂ ਦੇ ਉੱਤੇ ਨੰਬਰ ਲੱਗੇ ਜਿਹੜੇ ਕੱਟੇ ਹੀ ਨਹੀਂ ਜਾ ਸਕਦੇ, ਉਹਦੇ ਬਾਰੇ ਕੁੰਬੜਾ ਸਾਹਿਬ ਨੇ ਦੱਸਿਆ ਕਿ ਕਿਵੇਂ ਟ੍ਰਿਬਿਊਨਲ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਲਿਖਿਆ, ਸੁਪਰੀਮ ਕੋ ਆਪਣਾ ਸੌਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਲਿਖਿਆ, ਹੋਰ ਜਿਹੜੇ ਵੀ ਅਧਿਕਾਰੀ ਇਹਦੇ ਇਸ ਮਹਿਕਮੇ ਦੇ ਨਾਲ ਇਸ ਮਾਮਲੇ ਦੇ ਨਾਲ ਸੰਬੰਧਿਤ ਨੇ ਉਹਨਾਂ ਸਾਰਿਆਂ ਨੂੰ ਮਿਲੇ, ਈਓ ਗਮਾਡਾ ਨੂੰ ਮਿਲੇ ਨੇ। ਜਿਹੜਾ ਕੰਮ ਨਹੀਂ ਹੋ ਸਕਦਾ ਉਹ ਕੰਮ ਕਰਵਾ ਰਹੀ ਹੈ ਸਰਕਾਰ। ਤੇ ਇਸ ਸਰਕਾਰ ਬਾਰੇ ਜੇ ਮੈਂ ਕਹਾਂ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਇੱਕ ਊਂ ਕਮਲੀ ਇੱਕ ਮਾਈ ਰਾਹ ਸਿਵਿਆਂ ਦੇ ਪੈ ਗਈ। ਪੰਜਾਬ ਸਰਕਾਰ ਦਾ ਜਲੂਸ ਤਾਂ ਪਹਿਲਾਂ ਹੀ ਨਿਕਲਿਆ ਪਿਆ ਕਿ ਉਹ ਹਰ ਮਾਮਲੇ ਦੇ ਵਿੱਚ ਪੰਜਾਬ ਦੇ ਨਾਲ ਧਰੋਕ ਮਾਰ ਰਹੀ ਹੈ। ਪੰਜਾਬ ਦਾ ਪੈਸਾ ਦਿੱਲੀ ਨੂੰ ਭੇਜਿਆ ਜਾਂਦਾ ਹੈ, ਪੰਜਾਬ ਦੇ ਹੈਲੀਕਾਪਟਰ ਦਿੱਲੀ ਦੇ ਰਾਜੇ ਦੇ ਲਈ ਕਿਸੇ ਦੇ ਲਈ ਘੁਮਾਏ ਜਾ ਰਹੇ ਸੀ। ਹੁਣ ਜਿਹੜਾ ਇਹ ਵਾਤਾਵਰਣ ਨੂੰ ਖਰਾਬ ਕਰਨ ਲੱਗੇ ਨੇ ਤਾਂ ਉਹ ਸਿੱਖੀ ਰਹਿਤ ਮਰਿਆਦਾ ਗੁਰਸਿੱਖਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਆਈਡੀਓਲੋਜੀ ਜਿਹੜੀ ਉਹਨਾਂ ਨੇ ਦਿੱਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਇਹਦੇ ਵੀ ਖਿਲਾਫ ਚੱਲ ਪਏ। ਸੋ ਇਹ ਸਰਕਾਰ ਦਾ ਦਿਵਾਲੀਆਪਣ ਹੈ, ਸਰਕਾਰ ਦੀ, ਪੰਜਾਬ ਸਰਕਾਰ ਦੀ ਨਲਾਇਕੀ ਹੈ, ਜਾਂ ਮੈਂ ਇਹ ਕਹਾਂ ਕਿ ਪੰਜਾਬ ਸਰਕਾਰ ਦਾ ਇਹਨਾਂ ਨੂੰ ਪਤਾ ਹੈ ਕਿ ਅੰਤਲੇ ਸਾਹਾਂ ਦੇ ਉੱਤੇ ਹੈ। ਕਹਿੰਦੇ ਦੀਵਾ ਜਦੋਂ ਬੁਝਣ ਵਾਲਾ ਹੁੰਦਾ ਉਦੋਂ ਫੜਫੜਾਉਂਦਾ ਬਹੁਤ ਜ਼ਿਆਦਾ, ਉਹ ਹਿਸਾਬ ਇਹ ਹੁਣ ਫੜਫੜਾਉਣ ਲੱਗ ਗਏ ਜ਼ਿਆਦਾ। ਇਹਨਾਂ ਨੂੰ ਪਤਾ ਲੱਗ ਗਿਆ ਵੀ ਅਗਲੀ ਵਾਰ ਜਿਹੜੀ ਸਾਡੀ ਸਰਕਾਰ ਆ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ, ਦਿੱਲੀ ਵਾਲਾ ਹਾਸ਼ਰ ਪੰਜਾਬ ਦੇ ਵਿੱਚ ਵੀ ਹੋਣਾ। ਤੇ ਹੁਣ ਇਹ ਵਾਢਾ ਧਰ ਲਿਆ ਇਹਨਾਂ ਨੇ ਨੋਟ ਕਮਾਉਣ ਵੱਲ ਨੂੰ। ਪਤਾ ਨਹੀਂ ਕਿੰਨੇ ਪੈਸੇ ਲਏ ਹੋਣਗੇ ਇਸ ਕੰਪਨੀ ਤੋਂ ਜਿਹੜੀ ਫੀਨਿਕਸ ਕੰਪਨੀ ਨੂੰ ਇਹਨਾਂ ਨੇ ਠੇਕਾ ਦਿੱਤਾ ਇੱਥੇ ਮਾਲ ਬਣਾਉਣ ਦਾ, ਜਾਂ ਉਹਨਾਂ ਨੂੰ ਵੇਚੀ ਹੈ ਜ਼ਮੀਨ। ਉਹ ਜੀ ਸਦਕੇ ਵੇਚਣ, ਪਰ ਜਿਹੜੇ ਰੁੱਖ ਨੇ ਉਹਨਾਂ ਨੂੰ ਕੱਟਣਾ ਪੰਜਾਬ ਦੇ ਨਾਲ ਇੱਕ ਧਰੋਹ ਹੈ। ਇਸ ਧਰੋਹ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਾਨੂੰ ਮੱਤੇਵਾਲ ਵਾਲਾ ਚਾਹੇ ਮੋਰਚਾ ਇੱਥੇ ਕਿਉਂ ਨਾ ਲਾਉਣਾ ਪਵੇ, ਇੱਕ ਇੱਥੇ ਮੋਰਚਾ ਲਾਵਾਂਗੇ। ਸਾਹਿਬ ਬਲਵਿੰਦਰ ਸਿੰਘ ਕੁੰਬੜਾ ਦੇ ਨਾਲ ਖੜੇ ਆ ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਉਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਇਸ ਮਾਮਲੇ ਦੇ ਉੱਤੇ ਆਪਾਂ ਥੋੜੇ ਜਿਹੇ ਇਕਜੁੱਟ ਹੋਈਏ। ਪਾਰਟੀ ਲੈਵਲ, ਆਪਣੇ ਨਿੱਜੀ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਤੋਂ ਉੱਪਰ ਉੱਠ ਕੇ ਇਹ ਇੱਕ ਵਾਤਾਵਰਣ ਦਾ ਮਾਹੌਲ ਹੈ, ਵਾਤਾਵਰਣ ਦੀ ਗੱਲਬਾਤ ਹੈ। ਇਹਨੂੰ ਸਾਂਭਣ ਦੇ ਲਈ, ਇਹਨੂੰ ਇਹਨੂੰ ਬਚਾਉਣ ਦੇ ਲਈ ਆਪਾਂ ਇਕਜੁੱਟ ਹੋ ਕੇ ਜੇ ਕੋਈ ਮੋਰਚਾ ਲਾਉਣਾ ਪਿਆ ਤਾਂ ਵੈਸੇ ਮੈਂ ਉਮੀਦ ਕਰਦਾ, ਤਵੱਕੋ ਕਰਦਾ ਮੈਂ ਪੰਜਾਬ ਸਰਕਾਰ ਦੇ ਕੋਲੋਂ ਕਿ ਉਹਨਾਂ ਦੇ ਹੋ ਸਕਦਾ ਇਹ ਨੋਟਿਸ ਦੇ ਵਿੱਚ ਨਾ ਆਈ ਹੋਵੇ ਕਿ ਇਹ ਰੁੱਖ ਵੱਢੇ ਜਾ ਰਹੇ ਨੇ, ਪਰ ਇਦਾਂ ਹੁੰਦਾ ਨਹੀਂ। ਸਰਕਾਰ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੁੰਦਾ। ਇਹ ਕੰਮ ਕਿੱਦਾਂ ਹੋਇਆ ਇਹਦੇ ਬਾਰੇ ਹੁਣ ਸਰਕਾਰ ਦੱਸੂਗੀ, ਪਰ ਇਹ ਕੰਮ ਸਰਕਾਰ ਜੇ ਨਾ ਹੋਣ ਦੇਵੇ ਤਾਂ ਬਿਹਤਰ ਹੈ। ਨਹੀਂ ਤਾਂ ਜੇ ਸਾਨੂੰ ਸੰਘਰਸ਼ ਵਿੱਢਣਾ ਪਿਆ ਤਾਂ ਅਸੀਂ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਹਾਂ। ਐਵੇਂ ਇੱਕ ਉਹ ਮੈਂ ਮੈਨੂੰ ਇੱਕ ਕਵਿਤਾ ਜੀ ਛੋਟੀ ਯਾਦ ਆ ਗਈ, ਉਹ ਮੈਂ ਤੁਹਾਨੂੰ ਸਾਂਝੀ ਕਰਾਂ ਤੁਹਾਡੇ ਨਾਲ। ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲਾ ਲਿਆਂ ਵੀ ਜਿਹੜੀ ਮੁੱਕਣੀ ਨਹੀਂ, ਐਡੀ ਲੰਮੀ ਹੈ ਸਾਡੀ ਕਤਾਰ ਲੋਕੋ। ਵਿਹਲੜ ਵੱਗ ਨਹੀਂ ਖੇਤਾਂ ਵਿੱਚ ਵੜਨ ਦੇਣੇ, ਕਿਉਂਕਿ ਸਾਡੇ ਮੱਕ ਹੱਕਾਂ ਦੀ ਮੱਕੀ ਤਾਂ ਹੋਈ ਚਾਬੂ, ਵਿਹਲੜ ਵੱਗ ਨਹੀਂ ਖੇਤਾਂ ਵਿੱਚ ਵੜਨ ਦੇਣੇ। ਸੋ ਇਹ ਅਸੀਂ ਇਦਾਂ ਦੇ ਜਿਹੜਾ ਪੰਜਾਬ ਦਾ ਵਾਤਾਵਰਨ ਨੂੰ, ਸਰਕਾਰਾਂ ਦਾ ਵਾਤਾਵਰਨ ਬਚਾਉਣ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਨੇ, ਸਰਕਾਰ ਵਾਤਾਵਰਨ ਨੂੰ ਖਰਾਬ ਕਰ ਰਹੀ ਹੈ। ਪੰਜਾਬ ਦੇ ਵਿੱਚ ਪਹਿਲਾਂ ਨਸ਼ਾ ਤਸਕਰੀ, ਫਿਰ ਉਸ ਤੋਂ ਬਾਅਦ ਗੈਂਗਸਟਰਵਾਦ, ਤੇ ਹੁਣ ਆ ਜਿਹੜਾ ਰੁੱਖਾਂ ਦਾ ਰੁੱਖਾਂ ਦੇ ਮਗਰ ਜਿਹੜੀ ਸਰਕਾਰ ਪੈ ਗਈ ਆ, ਅਸੀਂ ਇਹ ਕੰਮ ਹੋਣ ਨਹੀਂ ਦੇਣਾ, ਚਾਹੇ ਸਾਨੂੰ ਜਿਸ ਹੱਦ ਤੱਕ ਜਾਣਾ ਪਵੇ। ਇੱਥੇ ਮੋਰਚੇ ਵੀ ਲਾਵਾਂਗੇ। ਤੇ ਮਾਨ ਸਾਹਿਬ ਯਾਦ ਕਰੋ, ਇਹ ਉਹੀ ਧਰਤੀ ਆ ਜਿਹਦੇ ਸਾਹਮਣੇ ਤੁਸੀਂ ਖੜ ਕੇ ਕਦੇ ਮੋਰਚਾ ਲਾਇਆ ਸੀ, ਤੇ ਇਹ ਅੰਬ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਨੂੰ ਚੇਤਾ ਹੈ ਅੱਜ ਉਹ ਅਸੀਂ ਤੁਹਾਡੇ ਨਾਲ ਹੀ ਹੁੰਦੇ ਸੀ ਉਦੋਂ, ਜਦੋਂ ਤੁਸੀਂ ਇੱਥੇ ਬੇਹੋਸ਼ ਹੋ ਕੇ ਡਿੱਗ ਗਏ ਸੀ ਧੁੱਪ 'ਚ, ਕਿਉਂਕਿ ਉਦੋਂ ਰੁੱਖ ਨਹੀਂ ਸੀਗੇ।
ਤੇ ਹੁਣ ਜਿਹੜੇ ਰਹਿੰਦੇ ਰੁੱਖ ਨੇ, ਜੇ ਤੁਸੀਂ ਉਹ ਵੀ ਵਢਾਉਣੇ ਆ ਤਾਂ ਪੰਜਾਬ ਦੀ ਜਵਾਨੀ ਵੀ ਇਦਾਂ ਬੇਹੋਸ਼ ਹੋ ਕੇ ਡਿੱਗੂ।
ਕਿੰਨੇ ਵਜੇ ਆਉਣਾ? ਹਾਂ ਹਾਂ।
ਤੇ ਅਸੀਂ ਇਹ ਕੰਮ ਦੇ ਲਈ ਕੁੰਬੜਾ ਸਾਹਿਬ ਅਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਆਖਰੀ ਦਮ ਤੱਕ ਖੜਾਂਗੇ।
ਦੋ ਨਹੀਂ ਲੱਗਦੇ ਅੱਜ ਕੱਲ੍ਹ, ਘੰਟਾ ਕੁ ਲੱਗਦਾ, ਡੇਢ। ਮੈਂ ਲੋਕੇਸ਼ਨ ਭੇਜ ਦਿੰਦਾ, ਪੁਰਾਣੀ ਪੁਰਾਣਾ ਐਡਰੈਸ ਨਹੀਂ ਹੈਗਾ।
ਪੰਜਾਬ ਦੇ ਇਸ ਰੁੱਖਾਂ ਦੀ, ਇਸ ਵਾਤਾਵਰਨ ਨੂੰ ਬਚਾਉਣ ਲਈ ਇਹਨਾਂ ਰੁੱਖਾਂ ਦੀ ਕਟਾਈ ਨਹੀਂ ਹੋਣ ਦਿਆਂਗੇ।
ਹਾਂ, ਛੇਤੀ ਹੈ ਨਾ, ਲੋਕੇਸ਼ਨ ਭੇਜ।
ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।